ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਇੱਕ ਦੋਸਤ ਸੀ ਤੇ ਮੇਰੇ ਨਾਲ ਅਸੀਂ ਗੱਲਾਂ ਕਰਨ ਲੱਗ ਪਏ, ਬਿਮਾਰੀਆਂ ਦੀਆਂ ਗੱਲਾਂ ਚੱਲ ਪਈਆਂ ਤੇ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਉਹ ਮੈਨੂੰ ਕਹਿੰਦਾ ਬਈ ਹੁਣ ਜਿਹੜੀਆਂ ਜਨਾਨੀਆਂ ਨਾ, ਜਨਾਨੀਆਂ ਨੂੰ ਬਿਮਾਰੀਆਂ ਜ਼ਿਆਦੀਆਂ ਤੇ ਬੰਦਿਆਂ ਨੂੰ ਘੱਟ ਆ। ਮੇਰਾ ਦੋਸਤ ਕਹਿੰਦਾ ਵੀ ਇਹਦਾ ਕੀ ਕਾਰਨ ਹੈ, ਜਨਾਨੀਆਂ ਨੂੰ ਜਿਹੜੀਆਂ ਬਿਮਾਰੀਆਂ ਜ਼ਿਆਦੀਆਂ ਤੇ ਬੰਦਿਆਂ ਨੂੰ ਘੱਟ ਆ। ਇਹ ਵੈਸੇ ਗੱਲ ਸਹੀ ਵੀ ਆ, ਜਨਾਨੀਆਂ ਨੂੰ ਬਿਮਾਰੀਆਂ ਜ਼ਿਆਦੀਆਂ, ਬੰਦਿਆਂ ਨੂੰ ਘੱਟ, ਕਿਉਂਕਿ ਬੰਦੇ ਜਿਹੜੇ ਆ ਉਹ ਬਾਹਰ ਅੰਦਰ ਕਈ ਕੁਹਾੜੇ ਦਾ ਪਾਣੀ ਧਾਣੀ ਇੱਧਰ ਉੱਧਰ ਹਲ ਵਾਹੁਣਾ, ਟਰੈਕਟਰ ਚਲਾਉਣਾ ਅਤੇ ਜ਼ੋਰ ਦਾ ਕੰਮ ਕਰਦੇ ਆ ਅਤੇ ਬੰਦਿਆਂ ਨੂੰ ਜਿਹੜੀਆਂ ਬਿਮਾਰੀਆਂ ਘੱਟ ਆ। ਅਤੇ ਜਿਹੜੀਆਂ ਜਨਾਨੀਆਂ ਉਹ ਹੁਣ ਜੇ ਉਹਨਾਂ ਸਾਗ ਵੀ ਚੀਰਨਾ ਹੁੰਦਾ ਤਾਂ ਸਾਗ ਵਾਲਾ ਸਾਗ ਚੀਰਨ ਵਾਲਾ ਟੋਕਾ, ਜੇ ਉਹਨਾਂ ਮਿਰਚ ਕੁੱਟਣੀ ਆ ਤਾਂ ਮਿਰਚ ਕੁੱਟਣ ਵਾਲੀ ਉਹ ਅੱਜ ਕੱਲ੍ਹ ਭੌਣੀ ਜਿਹੀ ਆ ਗਈ ਆ, ਮਿਕਸੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਦੀ ਮਿਰਚ ਮਸਾਲਾ ਸਾਰਾ ਕੁੱਟਿਆ ਜਾਂਦਾ। ਅਤੇ ਪ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ ਕਿ ਬਿਮਾਰੀਆਂ ਜਨਾਨੀਆਂ ਨੂੰ ਘੱਟ ਹੁੰਦੀਆਂ ਸੀ, ਬੰਦਿਆਂ ਨੂੰ ਵੀ ਚਲੋ ਘੱਟ ਹੁੰਦੀਆਂ ਸੀ। ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਜਨਾਨੀਆਂ ਸੀ ਉਹ ਜਦੋਂ ਸਾਉਣ ਦੇ ਵਿੱਚ ਸੇਵੀਆਂ ਵੱਟੀਆਂ ਜਾਂਦੀਆਂ, ਜਿਹੜੇ ਪੁਰਾਣੇ ਲੋਕ ਉਹਨਾਂ ਨੂੰ ਪਤਾ ਵਾ, ਅਤੇ ਉਦੋਂ ਜਿਹੜੇ ਪੁਰਾਣੇ ਮੰਜੇ ਹੁੰਦੇ ਲੱਕੜ ਦੇ, ਉਹਨਾਂ ਦੇ ਨਾਲ ਉਹਨੂੰ ਘੋੜੀ ਕਹਿੰਦੇ ਸੀ। ਘੋੜੀ ਵਿੱਚ ਬਾਹੀ ਦੇ ਪਾ ਕੇ ਅਤੇ ਉੱਤੋਂ ਨਟ ਕੱਸ ਦਈਦਾ ਸੀ ਕੁੱਟ ਕੇ ਚਾਬੀ ਨਾਲ, ਅਤੇ ਉੱਪਰ ਦੀ ਆਟਾ ਪਾ ਕੇ ਪੇੜੇ ਪਾ ਪਾ ਕੇ ਅਤੇ ਉਹਨੂੰ ਜਨਾਨੀਆਂ ਜਿਹੜੀਆਂ ਤਕੜੀਆਂ ਹੁੰਦੀਆਂ ਸੀ ਨਾ, ਉਹਨਾਂ ਖੱਬੇ ਹੱਥ ਨਾਲ ਆਟਾ ਪਿਆ, ਸੱਜੇ ਹੱਥ ਨਾਲ ਉਹਨਾਂ ਨੂੰ ਜਿੱਦਾਂ ਟੋਕਾ ਗੇੜੀ ਦਾ ਘੁਮਾ ਘੁਮਾ ਕੇ ਸੇਵੀਆਂ ਕੱਢਣੀਆਂ। ਅਸੀਂ ਨਿੱਕੇ ਨਿੱਕੇ ਚਾਅ ਨਾਲ ਹੀ ਉਹ ਘੋੜੀ ਜਿਹੜੀ ਗੇੜੀ ਜਾਂਦੇ, ਸਾਡੀਆਂ ਮਾਤਾ ਨੇ, ਬਜ਼ੁਰਗ ਦਾਦੀਆਂ ਨੇ ਕਹਿਣਾ ਵੀ ਆਓ ਫਿਰ ਸੇਵੀਆਂ ਵੱਟੀਏ, ਅਸੀਂ ਚਾਅ ਨਾਲ ਹੀ ਘੋੜੀ ਨੂੰ ਘੁਮਾਈ ਜਾਣਾ, ਸੇਵੀਆਂ ਵੱਟੀ ਜਾਣੀਆਂ। ਅਤੇ ਦੂਜੀ ਗੱਲ ਉਦੋਂ ਇਹ ਹੁੰਦੀ ਸੀ ਵੀ ਚੱਕੀਆਂ ਦੇ ਉੱਤੇ, ਚੱਕੀਆਂ ਜਿਹੜੀਆਂ ਹੁੰਦੀਆਂ ਸੀ ਨਾ ਹੱਥ ਵਾਲੀਆਂ ਚੱਕੀਆਂ, ਆਹ ਤੁਹਾਨੂੰ ਵਿਖਾਈ ਹੋਣੀ ਆ ਮਾਤਾ ਖੀਵੀ ਜੀ ਦੀ ਚੱਕੀ, ਆਪਣੇ ਖਡੂਰ ਸਾਹਿਬ ਵਿਖਾਈਆਂ, ਜਿਹੜੇ ਮੇਰੇ ਦੋਸਤ ਮੇਰੇ ਨਾਲ ਜੁੜੇ ਆ ਫੇਸਬੁੱਕ 'ਤੇ। ਉਹ ਚੱਕੀ ਦੇ ਉੱਤੇ ਆਟਾ ਪੀਹ ਕੇ ਜਨਾਨੀਆਂ ਅਤੇ ਫਿਰ ਵੀਹ ਵੀਹ ਕਿੱਲੋ, ਮਣ ਮਣ, ਡੇਢ ਡੇਢ ਮਣ ਦਾ ਜਿਹੜੀ ਉਹਦੇ 'ਚ ਆਟਾ ਪੀਂਹਦੀਆਂ ਹੁੰਦੀਆਂ। ਅਤੇ ਮਧਾਣੀਆਂ ਦੇ ਵਿੱਚ ਦਸ ਦਸ ਕਿੱਲੋ ਦੁੱਧ ਹੁੰਦਾ ਸੀ ਚਾਟੀਆਂ ਦੇ ਵਿੱਚ, ਅਤੇ ਮਧਾਣੀਆਂ ਨਾਲ ਦੁੱਧ ਰਿੜਕਣੇ। ਅਤੇ ਉਖਲੀ ਉਖਲੀਆਂ ਹੁੰਦੀਆਂ ਘਰਾਂ 'ਚ ਬਣਾਈਆਂ ਕੱਚੀਆਂ, ਟੋਆ ਪੁੱਟ ਕੇ ਨਾ ਉਹਨੂੰ ਉਖਲੀ ਕਹਿੰਦੇ ਸੀ। ਉਹਦੇ ਵਿੱਚ ਝੋਨਾ ਪਾ ਕੇ ਅਤੇ ਮੋਹਲਾ ਹੁੰਦਾ ਸੀ, ਮੋਹਲੇ ਦੇ ਨਾਲ ਵਿਚਕਾਇਓਂ ਪਤਲਾ ਹੁੰਦਾ ਸੀ, ਦੋਵੇਂ ਸਿਰੇ ਦੇ ਬਹੁਤ ਮੋਟੇ ਹੁੰਦੇ ਸੀ। ਮੋਹਲੇ ਦੇ ਨਾਲ ਉਹ ਜਿਹੜੀ ਸੀ ਉਖਲੀਆਂ ਝੋਨਾ ਪਾ ਕੇ ਅਤੇ ਉਹ ਚੌਲ ਸੜੇ ਜਾਣੇ, ਫਿਰ ਉਹਨਾਂ ਦੇ ਚੌਲ ਬਣਨੇ। ਅਤੇ ਉਦੋਂ ਜਿਹੜੀਆਂ ਜਨਾਨੀਆਂ ਸੀ ਉਹ ਜ਼ੋਰ ਦਾ ਕੰਮ ਬਹੁਤ ਕਰਦੀਆਂ ਸੀ। ਕਈਆਂ ਬੀਬੀਆਂ ਦੇ ਘਰਾਂ ਦੇ ਵਿੱਚ ਜਿਹਦੇ ਫੌਜੀ ਹੁੰਦੇ ਸੀ ਨਾ ਬੰਦੇ, ਉਹਨਾਂ ਨੇ ਚਾਰ ਚਾਰ ਪੰਜ ਪੰਜ ਮੱਝਾਂ ਰੱਖੀਆਂ ਹੁੰਦੀਆਂ ਸੀ।
ਉਹ ਬਾਹਰੋਂ ਪੱਠੇ ਲਿਆ ਲਿਆ ਕੇ ਤੇ ਮੱਝਾਂ ਨੂੰ ਚਰ, ਜਿੱਦਾਂ ਕਹਿ ਲਈਏ ਆਪਣਾ ਸ਼ਟਾਲਾ, ਹੋਰ ਜਿਹੜੀਆਂ ਚੰਗੀਆਂ ਤਗੜੀਆਂ ਤਗੜੇ ਜਿਹੜੇ ਆਪਣਾ ਸਖਤ ਚੀਜ਼ਾਂ ਸੀ ਨਾ, ਉਹ ਹੱਥ ਨਾਲ ਟੋਕੇ ਦੇ ਉੱਤੇ ਕੁਤਰ ਕੁਤਰ ਕੇ ਮੱਝਾਂ ਨੂੰ ਪਾਉਂਦੀਆਂ ਹੁੰਦੀਆਂ ਸੀ। ਇਸ ਕਰਕੇ ਜਿਹੜੀਆਂ ਪੁਰਾਣੀਆਂ ਜਮਾ ਜਨਾਨੀਆਂ ਸੀ ਨਾ, ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਘੱਟ ਹੁੰਦੀਆਂ, ਆਦਮੀਆਂ ਦੇ ਬਰਾਬਰ ਕੰਮ ਕਰਦੀਆਂ ਹੁੰਦੀਆਂ ਸੀ ਜ਼ੋਰ ਦਾ। ਅਤੇ ਹੁਣ ਤਾਂ ਜਨਾਨੀ ਜ਼ੋਰ ਦਾ ਕੰਮ ਹੀ ਕੋਈ ਨਹੀਂ ਕਰਦੀ। ਕੋਈ ਕੰਮ ਹੈਗਾ ਜਿਹੜਾ ਜ਼ੋਰ ਦਾ ਜਨਾਨੀ ਦੇ ਕਰਨ ਵਾਲਾ? ਕੋਈ ਨਹੀਂ ਹੈਗਾ। ਮਿਕਸੀ ਨਾਲ ਲੂਣ ਮਿਰਚਾਂ ਕੁੱਟੀਆਂ ਜਾਂਦੀਆਂ ਅਤੇ ਸਾਗ ਚੀਰਨ ਵਾਲੇ ਟੋਕੇ ਆ ਗਏ ਅਤੇ ਇੱਦਾਂ ਕਿ ਇਹੋ ਜਿਹੀਆਂ ਕਿੰਨੀਆਂ ਕੁ ਚੀਜ਼ਾਂ ਮੈਂ ਤੁਹਾਨੂੰ ਗਿਣਾਵਾਂ ਜਿਹੜੀਆਂ ਆ ਗਈਆਂ ਸੁੱਖ ਵਾਲੀਆਂ, ਜਿਨ੍ਹਾਂ ਕਰਕੇ ਜਨਾਨੀਆਂ ਨੂੰ ਜ਼ਿਆਦੀਆਂ ਬਿਮਾਰੀਆਂ ਵਾ। ਖਾਸ ਕਰਕੇ ਜਿਹੜਾ ਜਨਾਨੀਆਂ ਮੋਟਾਪਾ ਆਉਂਦਾ, ਉਹ ਇਸੇ ਕਰਕੇ ਆਉਂਦਾ, ਉਹ ਮਤਲਬ ਜਿਹੜੀ ਕਸਰਤ ਘੱਟ ਕਰਦੀਆਂ ਵਾ, ਉਹਨਾਂ ਦੇ ਹੱਥ, ਬਾਹਾਂ, ਲੱਤ, ਪੈਰ ਘੱਟ ਚੱਲਦੇ ਆ ਅਤੇ ਉਹ ਉਹਨਾਂ ਨੂੰ ਮੋਟਾਪਾ ਆਉਂਦਾ ਅਤੇ ਬਿਮਾਰੀਆਂ ਜ਼ਿਆਦੀਆਂ ਲੱਗਦੀਆਂ ਵਾ। ਅਤੇ ਮੈਂ ਆਪਣੇ ਦੋਸਤ ਨਾਲ ਇਹ ਗੱਲ ਸ਼ੇਅਰ ਕੀਤੀ, ਹੁਣ ਦੱਸਿਆ ਮੈਂ ਕਿਹਾ ਵੀ ਇਹਨਾਂ ਕਾਰਨਾਂ ਕਰਕੇ ਜਿਹੜੀਆਂ ਜਨਾਨੀਆਂ ਨੂੰ ਨਾ ਜਿਹੜੀਆਂ ਉਹ ਬਿਮਾਰੀਆਂ ਜ਼ਿਆਦੀਆਂ ਲੱਗਦੀਆਂ ਅਤੇ ਬੰਦਿਆਂ ਨੂੰ ਜਿਹੜੀਆਂ ਬਿਮਾਰੀਆਂ ਘੱਟ ਆ। ਬੰਦੇ ਹਾਲੀ ਵੀ ਬਾਹਰ ਦਾ ਭਾਵੇਂ ਕੋਈ ਦਫ਼ਤਰ ਵੀ ਜਾਂਦਾ, ਉਹ ਦਸ ਕਿਲੋ ਵੀਹ ਕਿਲੋਮੀਟਰ ਚੱਲ ਕੇ ਤਾਂ ਜਾਂਦਾ ਹੀ ਆ। ਜਾ ਕੇ ਦੋ ਚਾਰ ਘੰਟੇ ਕੁਰਸੀ 'ਤੇ ਬਹਿੰਦਾ ਵਾ, ਘੁੰਮਦਾ ਘੁਮਾਉਂਦਾ, ਦਸ ਵੀਹ ਕਿਲੋਮੀਟਰ ਮੋਟਰਸਾਈਕਲ ਚਲਾਉਂਦਾ ਆਉਂਦਾ। ਅਤੇ ਬੀਬੀਆਂ ਮੇਰੀਆਂ ਭੈਣਾਂ ਤਾਂ ਘਰਾਂ 'ਚੋਂ ਨਹੀਂ ਨਿਕਲਦੀਆਂ ਕਿਸੇ ਬੰਨੇ, ਬਸ ਏ ਸੀ 'ਚੋਂ ਬਾਹਰ ਫਲੱਸ਼ 'ਚ ਆਈਆਂ ਅਤੇ ਫਿਰ ਏ ਸੀ 'ਚ, ਫਲੱਸ਼ 'ਚ ਆਈਆਂ, ਬਾਥਰੂਮ ਆਈਆਂ ਅਤੇ ਫਿਰ ਏ ਸੀ 'ਚ। ਇਹ ਕਰਕੇ ਜਿਹੜੀਆਂ ਨਾ ਬਿਮਾਰੀਆਂ ਜਿਹੜੀਆਂ ਜ਼ਿਆਦੀਆਂ, ਖਾਸ ਕਰਕੇ ਜਿਹੜੇ ਏ ਸੀ ਆ ਨਾ, ਏ ਸੀ ਵੀ ਇੱਕ ਬਿਮਾਰੀ ਦਾ ਬਹੁਤ ਵੱਡਾ ਕਾਰਨ ਹੈ। ਅਤੇ ਦੋਸਤੋ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਅਤੇ ਜਿਨ੍ਹਾਂ ਵੀਰਾਂ ਨੂੰ ਮੇਰਿਆਂ ਨੂੰ ਇਹ ਗੱਲ ਮੇਰੀ ਚੰਗੀ ਲੱਗੇ, ਉਹ ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਕੱਲ੍ਹ ਦਾ ਮੇਰਾ ਨਾ ਸੁਬਾਹ ਦਾ ਘਰ ਵਾਈਫਾਈ ਲੱਗਾ ਤਾਂ ਉਹ ਨੈੱਟ ਖਰਾਬ ਸੀ, ਤੁਹਾਡੇ ਨਾਲ ਕੋਈ ਗੱਲ ਸਾਂਝੀ ਨਹੀਂ ਮੈਂ ਕਰ ਸਕਿਆ। ਅਤੇ ਮੈਂ ਕਿਹਾ ਚਲੋ ਅੱਜ ਇਹੋ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।